ਲਈ ਉਹ ਇੱਕ ਨਾ ਨਵੀਂ ਪਹਿਲ ਕਰਤੀ ਹੈ ਕੁਲਵੀਰ ਨੇ, ਕੱਲੇ ਇਸ ਟਰੈਕਟਰ ਤੇ ਹਮੇਸ਼ਾ ਲਈ ਨਹੀਂ। ਪਹਿਲਾਂ ਤੁਸੀਂ ਟਰੈਕਟਰ ਦੇਖ ਲਓ ਨਾ।
ਪਹਿਲਾਂ ਟਰੈਕਟਰ ਦਿਖਾ ਯਾਰ ਵੀਰੇ।
ਟਰੈਕਟਰ ਦਿਖਾ ਦੇ ਸਾਰਾ, ਤੇ ਜਿਹੜਾ ਬੰਦਾ ਲੈ ਗਿਆ ਉਹਨੂੰ ਘਰ ਵਾਲੀ ਨੂੰ ਉਹਨੂੰ ਸ਼ੀਸ਼ਾ ਲਿਆ ਕੇ ਦੇਣ ਦੀ ਲੋੜ ਨਹੀਂ ਪੈਣੀ।
ਨਹੀਂ ਢਿੱਲੋਂ, ਇੱਕ ਹੋਰ ਗੱਲ ਹੈ, ਇਹ ਤੋਂ ਮਾਡਲ ਢਾ ਦੇ, ਇਹਦੇ ਮੂਹਰੇ ਪਾ ਦੇ ਹਾਰ।
ਹਾਂ ਹਾਂ, ਅੱਛਾ ਅੱਛਾ, ਹਾਂ, ਗੱਲ ਬਣ ਗਈ ਬਸ।
ਅੱਜ ਹੀ ਆਇਆ।
ਤੇ ਇਹਦੀ ਪਹਿਲ ਪਤਾ ਕੀ ਹੈ? ਇਹ ਇੱਧਰ ਮਾਰੀ ਮਾੜਾ ਜਿਹਾ ਕੈਮਰਾ। ਇਹ ਬੰਦਾ ਕਹਿੰਦਾ ਵੀ ਇਹ ਟਰੈਕਟਰ ਜਿਹੜਾ ਲੈ ਕੇ ਜਾਊਗਾ ਉਹਦੀ ਟੈਂਕੀ ਭਰ ਕੇ ਦੇਊਗਾ ਤੇਲ ਦੀ।
ਜਿਹੜਾ 100 ਕਿਲੋਮੀਟਰ ਤੋਂ ਦੂਰੋਂ ਆਊਗਾ
ਹਾਂ, ਦੂਰੋਂ ਆਊਗਾ। ਇਹ ਵੀ ਚੀਜ਼ ਹੈ, ਮੇਰੇ ਵਰਗਾ ਆ ਕੇ ਰਾਮੇ ਮੰਡੀ ਤੋਂ ਕਹਿੰਦੇ ਵੀ ਕੁਲਵੀਰ ਭਰ ਦੇ ਟੈਂਕੀ।
ਨਾ,
ਇਹ ਚੀਜ਼ ਨੋਟ ਕਰ ਲਿਓ, 100 ਕਿਲੋਮੀਟਰ ਤੋਂ ਦੂਰ ਆਵੇ ਬੰਦਾ ਤੇ ਉਹਨੂੰ ਟੈਂਕੀ ਭਰ ਕੇ ਤੇਲ ਦੀ ਤੋਰਨੀ ਹੈ, ਹਨਾ।
ਜਿਹੜਾ 100 ਕਿਲੋਮੀਟਰ ਤੋਂ ਦੂਰ ਆਊਗਾ ਨਾ, ਟੈਂਕੀ ਭਰ ਕੇ ਦੇਵਾਂਗੇ ਯਾਰ ਤੇਲ, ਜਿੰਨੇ ਦਾ ਮਰਜ਼ੀ ਸੌਦਾ ਹੋ ਜੇ, ਕੋਈ ਗੱਲ ਨਹੀਂ।
ਜਿੰਨੇ ਦਾ ਮਰਜ਼ੀ ਹੋ ਜੇ, ਦੇਖੀ ਜਾਊ, ਜਾਂ ਤਾਂ ਟਾਂਡੇ ਵਾਲੀ ਤੇ ਜਾਂ ਫਿਰ ਭਾਂਡਿਆਂ ਵਾਲੀ, ਹਨਾ।
ਨਾ ਕੋਈ ਗੱਲ ਨਹੀਂ ਯਾਰ, ਅੱਗੇ ਕਿਹੜਾ ਦਿੱਤੇ ਨਹੀਂ ਹੈ।
ਦਿੱਤੇ ਨਹੀਂ, ਹਨਾ।
2-3 ਹਜ਼ਾਰ ਦੀ ਟੈਂਕੀ ਭਰ ਜੂ, ਏਡੀ ਕਿੱਡੀ ਗੱਲ ਹੈ।
2-3 ਹਜ਼ਾਰ ਦੀ ਟੈਂਕੀ ਭਰ ਜੂ ਤੇ ਬਾਕੀ, ਹਨਾ।
5 ਲੱਗ ਜੂ,
ਤੇ ਬਾਕੀ ਜੇ ਆਪਾਂ ਹੁਣ ਇਹਦੇ ਗੇਅਰ ਇੰਜਨ ਦੀ ਜਾਂ ਹੋਰ ਗੱਲਾਂ ਕਰਨ ਦਾ ਕੋਈ ਤੁੱਕ ਨਹੀਂ, ਹਨਾ।
ਕੁਛ ਕਰਨ ਦੀ ਲੋੜ ਹੀ ਨਹੀਂ।
ਬੰਦਾ, ਹਾਂ ਬਿਲਕੁਲ,
ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕ ਹੈ, 13 ਵਾਲੇ ਟਾਇਰਾਂ 'ਚ ਹੈ, 21 ਮਾਡਲ ਹੈ।
21 ਮਾਡਲ ਹੈ ਤੇ ਬੰਦਾ ਆ ਜੇ, ਹਾਰ ਲਿਆਵੇ,
ਹਾਰ ਵੀ ਪਾ ਦਿਆਂਗੇ ਯਾਰ, ਆਪਦੇ ਕੋਲ ਪਾ ਦਿਆਂਗੇ ਯਾਰ, ਕੋਈ ਗੱਲ ਨਹੀਂ ਯਾਰ।
ਪਾ ਦੇਗੇ। ਲੈ ਵੀ ਬੱਲੋ, ਇਹ ਵੀ ਇੱਕ ਆਫਰ ਹੈ। ਹਾਰ ਹਰੇਕ ਜਿਹੜਾ 10 ਕਿਲੋਮੀਟਰ ਦਾ ਹਾਰ ਉਹਦੇ ਲਈ ਹੈ ਤੇ 100 ਕਿਲੋਮੀਟਰ ਵਾਲੇ ਤੋਂ ਤੇਲ ਹੈ।
ਤੇਲ ਹੈ,
ਹਾਂ, ਤੇਲ 100 ਕਿਲੋਮੀਟਰ ਵਾਲੇ ਵਾਸਤੇ ਹੈ ਤੇ ਹਾਰ ਹੈਗਾ 10 ਕਿਲੋਮੀਟਰ ਤੋਂ ਜਾਂ ਕਿਲੋਮੀਟਰ ਦਾ ਉਹਦੇ ਵਾਸਤੇ। ਹਾਰ ਮੈਂ ਦੇ ਦੂੰ, ਚਲੋ ਯਾਰ ਟਰੈਕਟਰ ਲੈ ਜੇ ਕੋਈ, ਹਾਰਾਂ ਦਾ ਖਰਚਾ ਹਾਰ ਦਾ ਮੇਰਾ, ਹਾਰ ਦੇ ਦਾਂਗੇ।
ਹਾਰ ਦੇ ਦਿਆਂਗੇ, ਆਪਾਂ ਦੇ ਦਿਆਂਗੇ, ਕੋਈ ਗੱਲ ਨਹੀਂ।
ਹਾਂ, ਹਾਰ ਦੀ ਕੋਈ ਦਿੱਕਤ ਨਹੀਂ। ਤੇ 4,65,000 ਰੁਪਏ ਡਿਮਾਂਡ ਹੈ। ਫਿਰ ਕੀ ਕਰੇਂਗਾ ਇਹਦਾ? ਇੱਕ ਤਾਂ ਤੂੰ ਡਿਸਕਾਊਂਟ ਦੇ ਹੀ ਦਿੱਤਾ ਯਾਰ,
ਟੈਂਕੀ ਵਾਲਾ 5000 ਦਾ
5000 ਦਾ ਉਹ ਤਾਂ ਦੇ ਹੀ ਦਿੱਤਾ, ਹਨਾ।
ਤੇ 4.5 ਦਾ ਟਰੈਕਟਰ ਦੇ ਦਾਂਗੇ, ਹੋਰ ਵੀ ਛੱਡ ਦਾਂਗੇ 5000 ਮੌਕੇ ਹੋਰ ਦਾ, ਜਿਹੜਾ ਆਊਗਾ 100 ਕਿਲੋਮੀਟਰ ਤੋਂ ਦੂਰ।
4.5 ਦਾ ਹੋਰ ਵੀ ਛੱਡ ਦਾਂਗੇ 5000। ਆ ਜਾਓ ਵੀ ਟੈਂਕੀ ਤੇਲ ਦੀ ਭਰਾ ਕੇ ਲਿਆਉਂਦੇ ਜਾਣੇ। ਹਾਂ, 100 ਕਿਲੋਮੀਟਰ ਵਾਲੀ ਇਹ ਗੱਲ ਬਈ ਨੋਟ ਕਰ ਲਿਓ, ਮੁੜ ਕੇ ਆ ਕੇ ਕਿਤੇ ਮੇਰੇ ਤੇ ਕੁਲਵੀਰ ਦੇ ਗੱਲ ਤੇ ਬਹਿ ਜਾਓ ਤੁਸੀਂ।
ਹਾਂ,
ਹੈਂ, ਕੁਝ ਨਹੀਂ ਹੁੰਦਾ।
ਤੇ ਜੇ ਹਾਰ ਅਗਲੇ ਨੇ 500 100 ਦੇ ਨੋਟਾਂ ਵਾਲਾ ਮੰਗ ਲਿਆ, ਉਹ ਵੀ ਬੋਲੋ।
ਤੇ ਹਾਰ ਵੀ ਜਾਇਜ਼ ਹੁੰਦਾ ਨਾ ਬਾਈ।
ਨਹੀਂ ਭਰਦੇ ਹੁੰਦੇ।
ਨਹੀਂ ਨਹੀਂ, ਹਾਰ
ਹਾਰ 100-100 ਦੇ ਨੋਟਾਂ ਨੂੰ ਕਿਹੜਾ ਆਪਾਂ ਵੀ ਇੱਥੇ ਇਲੈਕਸ਼ਨ 'ਚ ਜਿੱਤੇ ਵਾਲੇ ਨੂੰ ਪਾਉਣਾ ਹੈਗਾ, ਇਹ ਟਰੈਕਟਰ ਵੇਚਣਾ ਹੈ।
ਨਹੀਂ ਨਹੀਂ, ਹਾਂ ਹਾਂ, ਤੇਰੀ ਗੱਲ ਦਾ ਆਪਾਂ ਜਵਾਬ ਦਿੰਦੇ ਆ।
ਹਾਰ ਅਗਲਾ ਕਹਿੰਦਾ ਕਿਹੜਾ
ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਵੀ ਆਪਾਂ ਅੱਜ ਤੱਕ ਦੇਖੇ ਨਹੀਂ ਹੋਣਾ ਟਰੈਕਟਰ ਤੇ 100-100 ਦੇ ਨੋਟ ਵਾਲਾ ਹਾਰ।
ਕਿਸੇ ਨੇ ਪਾਇਆ?
ਹਾਂ,
ਭਾਈ ਨਵੇਂ ਤੇ ਪਾਉਂਦੇ ਆ ਜੀ ਮੈਨੂੰ।
ਉਹ ਜਿਹੜਾ ਨਵਾਂ ਲਿਆਓ ਪਾਊਗਾ,
ਉਹ ਵੀ ਨਵੇਂ ਤੇ ਲਿਆਉਂਦੇ ਨਾ ਉਹ ਫਿਰ ਏਜੰਸੀ ਵਾਲੇ ਫਿਰ
ਆਪਾਂ ਫਿਰ ਹਾਂ ਫੁੱਲਾਂ ਵਾਲਾ ਹਾਰ ਪਾ ਦੇ।
ਫੁੱਲਾਂ ਵਾਲਾ ਪਾਵਾਂਗੇ ਆਪਾਂ।
ਮੈਂ ਤੈਨੂੰ ਗੱਲ ਦੇਣਾ ਫੁੱਲਾਂ ਵਾਲੇ ਹੀ। ਹਾਂ, ਏਜੰਸੀ ਵਾਲੇ ਫਿਰ ਹਾਰ ਹੀ ਦਿੰਦੇ ਆ, ਫਿਰ ਦਿੰਦੇ ਵੀ ਹਾਰ ਹੈ, ਤਗੜਾ ਟੀਕਾ ਲਾਉਂਦੇ ਆ।
ਉਹ ਤਾਂ ਫਿਰ ਤਗੜਾ ਟੀਕਾ ਲਾਉਂਦੇ ਨੇ, ਆਪਾਂ ਤਾਂ ਦੇਣੀ ਵੀ ਰਿਆਇਤ ਨਾਲ ਕੰਮ।
ਹਾਂ, ਤੇ ਉਸ ਤੋਂ ਬਾਅਦ ਆ ਗਿਆ ਇਹ 3035 DI ਇੰਡੋ ਫਾਰਮ, 13 ਮਾਡਲ ਹੈ।
ਇਹ 13 ਮਾਡਲ ਹੈ।
ਮਾਡਲ ਦੇਖ ਲਓ ਤੇ ਦੋਸਤੋ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਤੁਸੀਂ, ਹੈ ਨਾ। ਕੁਲਵੀਰ, ਪਹਿਲਾਂ ਐਂ ਦੱਸ ਵੀ ਇਹ ਹੀਰੇ ਹੂਰੇ ਲੱਭ ਤੇਰਾ ਕੋਈ ਬਾਬੇ ਤੋਂ?
ਨਹੀਂ, ਹੁਣ ਆਪਾਂ ਕੰਮ ਇਹ ਆ ਵੀ ਹੀਰਾ ਲੱਭ ਲਓ ਯਾਰ, ਕਿਸੇ ਨੂੰ ਗਾਂਹ ਕਿਸੇ ਦਾ ਲਾਂਭਾ ਨਾ ਆਵੇ।
ਹਾਂ, ਬਿਲਕੁਲ ਸਹੀ ਗੱਲ ਹੈ ਨਾ।
ਚੰਗੀ ਚੀਜ਼ ਹੋਊਗੀ, ਬੰਦਾ ਲੈ ਜਾਊਗਾ ਕਿਤੇ, ਦੁਬਾਰੇ ਵੀ ਆਊ, ਦੁਬਾਰੇ ਵੀ ਆਊਗਾ।
ਇਹ ਗੁਣ ਵੀ ਗਾਊਗਾ ਤਾਂ ਹੀ ਉਹ ਹਨੂਮਾਨਗੜ੍ਹ ਵਾਲਾ ਬੰਦਾ ਅੱਜ ਆਇਆ ਬਈ, ਉਹ ਦਿੱਤਾ ਹੀ ਹੈ ਟਰੈਕਟਰ ਉਹਨਾਂ ਨੂੰ, ਹਨਾ, ਹਨੂਮਾਨਗੜ੍ਹ ਵਾਲ ਨੂੰ, ਹਨਾ, ਖੁਸ਼ ਹੋ ਗਏ।
ਦੁਬਾਰੇ ਅੱਜ ਦਿੱਤਾ ਹੀ ਹੈ ਟਰੈਕਟਰ ਉਹਨਾਂ ਨੂੰ। ਟਾਇਰ ਨਵੇਂ ਆ ਇਹਦੇ, ਤਾਜ਼ੇ ਆ, ਤੇਲ ਬ੍ਰੇਕਾਂ ਹੈ, ਡਬਲ ਕਲੱਚ ਹੈ, ਬਠਿੰਡਾ ਨੰਬਰ ਹੈ, ਫਸਟ ਓਨਰ ਹੈ।
ਟਾਇਰ ਦਿਖਾ ਦੇ ਵੀ, ਤਾਜ਼ੇ ਟਾਇਰ ਹੈ। ਅੱਛਾ, ਲੈ ਵੀ ਇਹਦਾ ਬਾਹਲੇ ਉਹ ਹੋ ਗਈਆਂ, ਹਨਾ, ਵੀ ਸਾਰੀਆਂ ਸਹੂਲਤਾਂ ਹੀ ਹੋ ਗਈਆਂ, ਹਨਾ, ਜੋ ਹੁੰਦੀਆਂ ਟਰੈਕਟਰ 'ਚ ਉਹ ਸਾਰੀਆਂ ਆ ਗਈਆਂ।
ਹਾਂ,
ਤੇ ਡਿਮਾਂਡ ਇਹਦੀ ਡਿਮਾਂਡ ਵੀ ਡਿਮਾਂਡ ਵੀ ਜਾਇਜ਼ ਹੈ ਯਾਰ ਇਹਦੀ ਤਾਂ 290 ਹੈ ਨਾ।
290।
ਤੇ 290, ਹਾਂ ਮੈਂ ਤਾਂ ਆਪ ਤੁਹਾਨੂੰ ਕਹਿੰਦਾ ਮੈਂ ਜਾਇਜ਼ ਮੰਨਦਾ ਇਹ ਟਰੈਕਟਰ ਵੀ ਨਹੀਂ, ਉਹ ਗੱਲ ਨਹੀਂ ਘਟਾਵਾਂਗੇ ਤਾਂ ਚਲੋ ਤਾਂ ਠੀਕ ਹੈ, ਡਿਸਕਾਊਂਟ ਤਾਂ ਨੇ, ਪਰ ਟਰੈਕਟਰ ਦੇ ਹਿਸਾਬ ਨਾਲ ਟਰੈਕਟਰ ਕਿੱਡਾ ਟਰੈਕਟਰ ਹੈ ਹਨਾ, 3 ਲੱਖ ਰੁਪਏ ਦਾ ਟਰੈਕਟਰ ਹੈ ਹਨਾ।
13 ਮਾਡਲ ਟਰੈਕਟਰ ਹੈ। ਨਹੀਂ, ਆਪਾਂ ਇਦੋਂ ਵੀ ਘਟਾਵਾਂਗੇ। ਹਾਂ, ਟਰੈਕਟਰ 3 ਲੱਖ ਰੁਪਏ ਦਾ,
ਤੇ ਫਿਰ ਕੀ ਕਰੇਂਗੇ ਇਹਦਾ?
2,75,000 ਦਾ ਟਰੈਕਟਰ ਦੇਵਾਂਗੇ।
ਦੋ ਲੈ ਵੀ 15,000 ਰੁਪਏ ਚੋਂ ਘਟਾਤਾ। ਤੇ ਉਸ ਤੋਂ ਅੱਗੇ ਫਿਰ ਆਪਣਾ ਕਿਹੜਾ ਆ ਗਿਆ?
ਆ ਰਿਹਾ ਇੱਕ 744 ਹੋਰ ਆਇਆ ਆਪਣੇ ਕੋਲੇ।
744 ਆ ਗਿਆ, 11 ਮਾਡਲ, 11 ਮਾਡਲ ਆ ਗਿਆ।
ਹਾਂਜੀ, ਆਹ ਦੇਖ, ਚਾਰੇ ਟਾਇਰ ਨਵੇਂ ਆ ਤੇ ਟਰੈਕਟਰ ਵੀ ਦਿਖਾ ਥੱਲਿਓ।
ਲੈ ਵੀ ਦਿਖਾ ਦੇ, ਪੇਂਟ ਪੂੰਟ ਦਿਖਾ ਦੇ।
ਫਸਟ ਓਨਰ ਟਰੈਕਟਰ ਹੈ, ਗਿੱਦੜਬਾਹਾ ਦਾ ਨੰਬਰ ਹੈ ਤੇ ਹੀਰਾ ਹੀ ਹੈ, ਜਮਾ ਹੀਰਾ ਹੈ।
ਅੱਛਾ, ਇਹ ਵੀ ਹੀਰੇ ਹੀ ਆ ਯਾਰ ਹਨਾ, ਜਮਾ ਹੀਰਾ ਹਨਾ।
ਸ਼ੋਅ ਤੇ ਮਾਰਾ ਰੇਤਾ ਜਿਹਾ ਪਿਆ ਖੜਾ ਕਿਤੇ, 20 ਮਾਡਲ ਦੀ ਕਾਪੀ ਕਰਦਾ ਹੈ, ਮੱਖੀ ਤਿਲਕਦੀ ਹੈ।
ਰੇਤਾ ਹਾਂ ਕੋਈ ਗੱਲ ਨਹੀਂ, ਮੈਂ ਕਿਹਾ ਕੀ ਪੁੱਛਦਾ, ਹੱਥ ਤਿਲਕ ਮੱਖੀ ਤਿਲਕਦੀ ਹੈ ਬਈ ਜਦੋਂ ਕਹਿੰਦੇ ਹਨਾ।
ਨਿੱਸੇ ਉਸੇ ਤੇ ਵੀ ਕਿਤੇ ਰੰਗ ਨਹੀਂ ਲੱਥਾ ਟਰੈਕਟਰ ਦਾ।
ਕਿਤੇ ਰੰਗ ਨਹੀਂ, ਬਹੁਤ ਵਧੀਆ ਕੰਡੀਸ਼ਨ ਟਰੈਕਟਰ ਹੈ। PB 60 number ਹੈ ਹਨਾ, ਗਿੱਦੜਬਾਹਾ ਦਾ ਨੰਬਰ ਹੈ।
ਗਿੱਦੜਬਾਹਾ ਦਾ ਨੰਬਰ ਆਪਾਂ ਪਹਿਲਾਂ ਬੋਲ ਕੇ ਹਟਿਆ।
ਤੇ ਡਿਮਾਂਡ ਇਹਦੀ ਕਿੰਨੀ ਹੈ ਕੁਲਵੀਰ ਬਾਈ?
ਮਾਡਲ 11 ਹੈ।
ਮਾਡਲ 11 ਹੈ ਹਨਾ,
ਹਾਂ, ਤੇ 4.25 ਲੱਖ ਰੁਪਏ ਡਿਮਾਂਡ ਹੈ ਜੀ।
4.25 ਲੱਖ ਰੁਪਇਆ ਡਿਮਾਂਡ। ਤੇ ਫਿਰ ਕੀ ਕਰੇਗਾ ਇਹਦਾ?
4 ਲੱਖ ਰੁਪਏ ਦਾ ਟਰੈਕਟਰ,
25,000 ਰੁਪਇਆ ਘਟਾ ਕੇ ਆ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ ਮਿੱਤਰੋ ਹਨਾ।
ਮੌਕੇ ਤੇ ਮਾਨਤਾਨ ਮਾੜਾ ਮੋਟਾ ਹੋਰ ਵੀ। ਹਾਂਜੀ ਵੀਰੇ,
ਤੇ ਉਸ ਤੋਂ ਅੱਗੇ ਫਿਰ
ਉਸ ਤੋਂ ਅੱਗੇ ਇੱਧਰ ਗੱਲ ਜੀ ਚੱਲੀ ਜਾਂਦੀ ਸੀ ਇਹਦੀ।
ਅੱਛਾ
ਹਾਂ, ਚੱਲ ਦਿਖਾ ਦੇ ਆ।
ਦਿਖਾ ਦੇ, ਚੱਲ ਕੋਈ ਗੱਲ ਨਹੀਂ।
ਹਾਂ, ਇਹ ਵੀ ਹੀਰਾ ਹੀ ਹੈ ਕੁਛ।
ਸੋਨਾਲੀ, ਇਹਦਾ ਬੁਲਟ ਟ੍ਰੇਨ ਵਾਲੀ ਸ਼ੇਪ ਜੀ ਦਿੱਤੀ ਯਾਰ ਉਹਨਾਂ ਨੇ ਹਨਾ।
ਇਹ RX ਚ ਆਉਂਦਾ ਹੈ, ਇਹਦੇ ਚ ਕੁਛ ਕਰਨ ਦੀ ਲੋੜ ਨਹੀਂ ਵੀ ਮੰਨ ਕੇ ਚੱਲੋ ਵੀ ਕੁਛ ਆ ਬਦਲਿਆ ਨਾ, ਕਿਤੋਂ ਚਾਬੀ ਨਹੀਂ ਲੱਗੀ, ਕੱਲੀ ਸਰਵਿਸ ਹੋਈ ਆ, ਸਾਰਾ ਕੁਛ ਹੀ ਨਾਲ ਦਾ ਹੈ।
ਅੱਛਾ, ਅੱਛਾ
800 ਦੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਹੈ।
ਅੱਛਾ,
2021 ਮਾਡਲ, ਪੰਜਾਬ ਨੰਬਰ PB 30, Shri Muktsar Sahib ਦਾ ਨੰਬਰ ਹੈ।
ਸ੍ਰੀ ਮੁਕਤਸਰ ਸਾਹਿਬ ਦਾ ਹਨਾ, 800 ਘੰਟਾ ਚੱਲਿਆ ਹਨਾ।
ਹਾਂਜੀ ਵੀਰੇ। ਹਾਂ ਵੀਰੇ, ਇਹਨੂੰ ਕੁਛ ਨਹੀਂ ਹੋਇਆ, ਹਾਰ ਪਾ ਕੇ ਇਹ ਵੀ ਦੇ ਦਿਆਂਗੇ।
ਤੇ ਫਿਰ ਇਹਨੂੰ ਕੀ ਹੋਣਾ ਇੰਨੇ ਵੱਡੇ ਟਰੈਕਟਰ ਨੂੰ ਹਨਾ, ਹਾਰ ਪਾ ਕੇ ਇਹ ਵੀ ਦੇ ਦਾਂਗੇ।
100 ਕਿਲੋਮੀਟਰ ਤੋਂ ਦੂਰ ਜਿਹੜਾ ਆਊ ਉਹਨੂੰ ਵੀ ਟੈਂਕੀ ਭਰ ਕੇ ਇਹਦੀ ਵੀ ਦੇਵਾਂਗੇ, ਨਾਲੇ 60 ਲੀਟਰ ਦੀ ਟੈਂਕੀ ਆ, 60 ਲੀਟਰ ਦੀ ਟੈਂਕੀ ਆ ਇਹਦੀ,
ਆ ਜਾਓ, 60 ਲੀਟਰ ਦੀ ਟੈਂਕੀ ਹੈ, 100 ਕਿਲੋਮੀਟਰ ਤੋਂ ਦੂਰ ਹੋਵੇ ਬੰਦਾ ਤੇ 60 ਲੀਟਰ ਦੀ ਟੈਂਕੀ ਹੈ ਤੇ ਟੈਂਕੀ ਭਰ ਕੇ ਅਸੀਂ ਦੇ ਦੇਣੀ ਹੈ ਹਨਾ।
ਪੰਜਾਬ ਨੰਬਰ ਹੈ ਤੇ ਲੋਨ ਫਾਈਨੈਂਸ ਵੀ ਹੋ ਜਾਊਗਾ।
ਪੰਜਾਬ ਨੰਬਰ ਹੈ। ਕਿੰਨਾ ਕੁ ਹੋ ਜਾਊਗਾ ਇਹ ਤੇ ਸਿੰਬਲ?
ਇਹਦੇ ਤੇ 5 ਲੱਖ ਰੁਪਈਆ ਤਾਂ ਹੋ ਹੀ ਜਾਊਗਾ।
ਅੱਛਾ, 60 ਲੀਟਰ ਦੀ ਟੈਂਕੀ ਭਰਤੀ, ਡਿਸਕਾਊਂਟ ਕਿੰਨਾ ਦੇ ਦੇਗਾ?
ਨਹੀਂ, ਡਿਸਕਾਊਂਟ ਦੇ ਦਿਆਂਗੇ। 6,45,000 ਰੁਪਈਆ ਡਿਮਾਂਡ ਹੈ, 6.25 ਲੱਖ ਦਾ ਟਰੈਕਟਰ ਦੇ ਦਿਆਂਗੇ।
ਹਾਂ, 6.25 ਲੱਖ ਦਾ ਟਰੈਕਟਰ ਹੋ ਜਾਊਗਾ। ਠੀਕ ਹੈ, ਭਾਈ ਦੇਣੀ ਹੈ ਨਾ।
ਜਿਹੜੀ ਗੱਲ ਕਹੀ ਹੈ ਤਾਂ ਭਾਈ ਦੇਣੀ।
ਤੇ ਕਿੰਨਾ ਹੋ ਜਾਊਗਾ ਲੋਨ, ਕਿੱਥੋਂ ਤੱਕ ਆ ਸੀ?
5 ਸਿਬਲ ਦੇ ਅਕੋਰਡਿੰਗ ਹੈ, 21 ਮਾਡਲ ਟਰੈਕਟਰ ਹੈ, 5 ਤੋਂ ਲੈ ਕੇ 5.5 ਵੀ ਹੋ ਸਕਦਾ ਹੈ। ਇਹ ਸਿਬਲ ਦੇ ਹਿਸਾਬ ਨਾਲ ਐਗਰੀਕਲਚਰ ਲੈਂਡ ਤੇ ਤਾਂ ਵੱਧ ਵੀ ਹੋ ਜਾਂਦਾ ਤੇ ਕਮਰਸ਼ੀਅਲ ਤੇ ਥੋੜਾ ਬਹੁਤਾ ਘਟ ਜਾਂਦਾ ਹੈਗਾ।
ਬਾਕੀ ਅਗਲੇ ਸਿਬਲ ਤੇ ਡਿਪੈਂਡ ਹੁੰਦਾ ਹੈ ਨਾ, ਸਿਬਲ ਤੇ ਡਿਪੈਂਡ ਹੁੰਦਾ ਅਗਲੇ ਤੇ ਹਨਾ।
ਕਮਰਸ਼ੀਅਲ 'ਚ ਥੋੜਾ ਬਹੁਤਾ ਘਟ ਜਾਂਦਾ। ਹਾਂ,
ਤੇ ਇਸ ਤੋਂ ਅੱਗੇ
ਬਸ ਅੱਜ ਕਿਰਾਂ ਆਹ ਹੀਰਾ ਹੀ ਪਾਉਣਾ ਸੀਗਾ, ਫਤਿਹ ਆ।
ਬਸ ਫਤਿਹ। ਲਓ ਵੀ ਦੋਸਤੋ, ਇੱਕ ਵਾਰੀ ਫੇਰ ਕਹਿੰਦੇ ਬਾਈ ਦਾ ਨੰਬਰ ਚੱਲੂਗਾ ਸਕਰੀਨ ਤੇ, ਓਨਲੀ WhatsApp ਕਰਿਓ, ਕਾਲ ਕੋਈ ਨਾ ਕਰਿਓ ਹਨਾ।
ਕਿਉਂਕਿ ਕਾਲ ਨਹੀਂ ਚੱਕੀ ਜਾਂਦੀ, ਬਿਜੀ ਹੈ, ਇਹ ਵੀ ਆਪਦੇ ਕੰਮਾਂ ਕਰ ਮੈਂ ਤਾਂ ਇੱਕ ਦਿਨ ਇਹਨਾਂ ਨਾਲ ਗਿਆ ਨਾ।
ਨਹੀਂ, ਕੋਸ਼ਿਸ਼ ਕਰੀਦੀ ਆ ਬਾਈ ਚੱਕਣ ਦੀ।
ਹਾਂ, ਮੈਂ ਤਾਂ ਆਪ
ਤੂੰ ਉਹਦੇ ਨਾਲ ਸੀ, ਤੂੰ ਦੇਖੇ ਹਾਲਾਤ। ਗੱਡੀ ਡਰਾਈਵ ਕਰਨੀ ਹੁੰਦੀ ਆ, 4-4 ਘੰਟੇ ਲੱਗ ਜਾਂਦੇ, ਉਦੋਂ ਕਾਲ ਨਹੀਂ ਚੱਕਿਆ ਜਾਂਦਾ, ਨਹੀਂ ਚੱਕਿਆ ਜਾਂਦਾ, ਮਜਬੂਰੀ ਹੈ, ਜੀ ਕਰਦਾ ਹਰ ਇੱਕ ਬੰਦੇ ਦਾ ਕਾਲ ਚੱਕੀਏ।
ਨਹੀਂ ਚੱਕਿਆ ਜਾਂਦਾ ਹਨਾ। ਬਿਲਕੁਲ ਹਨਾ,
ਕੰਮ ਵਾਲਾ ਬੰਦਾ ਹੀ ਫੋਨ ਕਰੂਗਾ, ਵਿਹਲਾ ਬੰਦਾ ਤਾਂ ਆਪਾਂ ਨੂੰ ਕਾਲ ਵੀ ਨਹੀਂ ਕਰਦਾ ਨਾ।
ਕਾਲ ਵੀ ਨਹੀਂ ਕਰਦਾ ਹਨਾ।
ਅਗਲੇ ਦੀ ਵੀ ਮਜਬੂਰੀ ਹੈ ਜਿਹੜਾ ਕਾਲ ਕਰਦਾ।
ਤੇ ਬਾਈ ਨਾ ਜਿਹੜਾ ਟਰੈਕਟਰ ਲੈਣਾ ਹੋਇਆ, ਪੁੱਛਣਾ ਹੋਇਆ, ਉਹਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਰੇਟ ਤੁਹਾਨੂੰ ਦੱਸ ਹੀ ਦਿੱਤਾ ਤੇ ਇੰਜਨ ਗੇਅਰ ਦੀ ਆਪਦੀ ਤਸੱਲੀ ਕਰ ਲਿਓ।
ਬਾਈ, ਪੂਰਾ ਇੱਜ਼ਤ ਮਾਣ ਹੋਊਗਾ ਬੰਦੇ ਦਾ ਜਿਹੜਾ ਚੱਲ ਕੇ ਆਊਗਾ।
ਚੱਲ ਕੇ ਆਊਗਾ ਬਈ ਹਨਾ,
ਜਿਹੜਾ ਆਪਾਂ ਰੇਟ ਦੱਸਿਆ ਉਹਦੇ ਨਾਲੋਂ ਵੀ ਅਗਲੇ ਦਾ ਮਾਣ ਤਾਣ ਕਰਾਂਗੇ।
ਮਾਨਤਾਨ ਹੋਊਗਾ ਵੀ ਤੇ ਅੱਜ ਕੀਤਾ ਵੀ ਹੈ ਬਾਈ ਹਨਾ, ਰੱਬ ਦਾ ਰੂਪ ਹੁੰਦਾ ਨਾ।
ਅੱਜ ਨਹੀਂ ਕਰਨਾ ਹੀ ਕਰਨਾ, ਉਹ ਤਾਂ ਯਾਰ ਗਾਹਕ ਰੱਬ ਦਾ ਰੂਪ ਹੁੰਦਾ ਗਾ। ਹਾਂਜੀ ਬਾਈ,
ਤੇ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਫਾਲੋ ਕਰ ਲਿਓ। ਤੇ ਬਾਈ ਕੁਲਵੀਰ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਤੁਹਾਡਾ ਵੀ ਢਿੱਲੋਂ ਸਾਹਿਬ।